ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ, ਇੱਕ ਫਿਲਮ ਆਈ ਥੀ ਆਈ ਸੀ ਬਈ ਮਿੱਠੜੇ ਤੇ ਇੱਕ ਉਹਦੇ ਆਈ ਸੀ ਸਿਕਸ ਇੰਚ। ਦੋ ਫਿਲਮਾਂ ਆਈਆਂ, ਉਹਨਾਂ ਦਾ ਆਪਸ ਵਿੱਚ ਬਵਾਲ ਵੀ ਰਿਹਾ। ਉਹਦੇ ਬਾਰੇ ਲੋਕ ਕੀ ਬੋਲਦੇ ਆ ਤੇ ਸਾਡਾ ਕੀ ਬੋਲਣਾ ਆ, ਅਸੀਂ ਤੁਹਾਨੂੰ ਪਹਿਲਾਂ ਵੀ ਅਲੱਗ ਦੱਸਦੇ ਰਹੇ ਨਾ, ਤੋਂ ਅੱਜ ਵੀ ਅਲੱਗ ਹੀ ਦੱਸਾਂਗੇ। ਮਿੱਠੜੇ ਫਿਲਮ ਆਈ ਤੇ ਉਹਦਾ ਜਿਹੜਾ ਡਾਇਰੈਕਟਰ ਹੈ, ਉਹਦੇ ਬਾਰੇ ਇੰਡਸਟਰੀ ਸਾਰੀ, ਸਾਰੇ ਲੋਕ ਬਹੁਤ ਨੈਗੇਟਿਵ ਬੋਲਦੇ ਕਿ ਉਹ ਫੁਕਰਾ ਆ, ਹਵਾ 'ਚ ਹੈ। ਮੈਂ ਉਹ ਭਾਈ ਸਾਹਿਬ ਨੂੰ ਵਿਚਾਰਿਆਂ ਨੂੰ ਇੱਕ ਵਾਰ ਮਿਲਿਆ, ਉਹ ਵੀ ਮ, ਆਪਣੇ ਹੁੰਦਲ ਦੇ ਨਾਲ ਇੱਕ ਯਾਰੀ ਰੋਡ ਤੇ ਰੈਸਟੋਰੈਂਟ ਦੇ ਵਿੱਚ ਮੈਂ ਮੀਟਿੰਗ ਤੇ ਸੀਗਾ ਤੇ ਉਹ ਸਾਈਡ ਤੇ ਜਾ ਕੇ ਹੁੰਦਲ ਉਹਨੂੰ ਮਿਲਿਆ। ਮੈਨੂੰ ਤਾਂ ਬੰਦਾ ਖੈਰ ਉਦੋਂ ਗੱਲਬਾਤ ਨਹੀਂ ਹੋਈ, ਪਰ ਮੈਨੂੰ ਲੱਗਿਆ ਸਹੀ ਸੀ, ਪਰ ਇੰਡਸਟਰੀ ਦੇ ਸਾਰੇ ਲੋਕ ਉਹਦੇ ਖਿਲਾਫ ਬੋਲਦੇ ਆ। ਤੇ ਉਸਨੇ ਆਪਣੇ ਬੇਟੇ ਬੇਟੇ ਨੂੰ ਲਾਂਚ ਕੀਤਾ ਹੈ ਜੀ ਮਿੱਠੜੇ ਫਿਲਮ ਦੇ ਵਿੱਚ। ਉਹ ਫਿਲਮ ਆਈ, ਪਹਿਲਾਂ ਸਭ ਨੇ ਵਧੀਆ ਕਿਹਾ ਤੇ ਨਾਲ ਉਹਨਾਂ ਦੇ ਖੜ ਕੇ ਬਹੁਤ ਸਾਰੇ ਐਕਟਰਾਂ ਨੇ, ਸਿੰਗਰਾਂ ਨੇ ਤਾਰੀਫਾਂ ਵੀ ਕੀਤੀਆਂ ਉਹ ਮੁੰਡੇ ਦੀਆਂ ਜਾਂ ਕਈ ਚੀਜ਼ਾਂ ਹਨਾ। ਤੇ ਐਂਡ ਦੇ ਵਿੱਚ ਉਹ ਬੱਚੇ ਨੇ ਜਦੋਂ ਆਪਣਾ ਕੋਈ ਸਟੇਜ ਦੇ ਉੱਪਰ ਬੋਲਿਆ, ਆਪਣੇ ਉਹਦੇ ਹਾਵ ਭਾਵ ਇਦਾਂ ਦੇ ਸੀ ਕਿ ਲੋਕਾਂ ਨੇ ਉਹਨੂੰ ਟਰੋਲ ਕੀਤਾ। ਉਹ ਟਰੋਲ ਕਰਨ ਦਾ ਕਾਰਨ ਕੀ ਸੀ? ਕਿਉਂਕਿ ਉਹਦੀ ਦੁਸ਼ਮਣੀ ਲੋਕਾਂ ਦੀ ਉਹਦੇ ਪਿਓ ਨਾਲ ਹੈ। ਜਿਹੜੇ ਨਾਲ ਖੜ ਕੇ ਬੜਬੜੇ ਐਕਟਰ ਬੜਬੜੀਆਂ ਗੱਲਾਂ ਕਰਦੇ, ਘਰ ਜਾ ਕੇ ਸਾਈਡ ਤੇ ਹੋ ਕੇ ਉਹ ਹੱਸ ਰਹੇ ਨੇ ਉਸ ਬੰਦੇ ਤੇ, ਠੀਕ ਹੈ। ਤੇ ਦੂਸਰੇ ਪਾਸੇ ਸਿਕਸ ਇੰਚ ਵਾਲਿਆਂ ਦੇ ਜਿਹੜੇ ਕੁਝ ਫੈਨ ਨੇ ਜਾਂ ਕਿੱਦਾਂ, ਉਹਨਾਂ ਵੀ ਇਹੀ ਗੱਲ ਕੀਤੀ ਹੈ। ਉਹਨਾਂ ਨੇ ਵੀ ਇਹਦਾ ਫਾਇਦਾ ਲਿਆ ਵੀ ਸ਼ਾਇਦ ਇਦਾਂ ਕੋਈ ਬਦਲਾ ਲੈ ਲਈਏ। ਇਦਾਂ ਨਹੀਂ ਹੁੰਦਾ, ਆਪਾਂ ਕਿਸੇ ਦੇ ਬੱਚੇ ਨੂੰ ਇਦਾਂ ਕਰੀਏ ਗਲਤ ਹੈ। ਤੁਹਾਡੀ ਦੁਸ਼ਮਣੀ ਉਹਦੇ ਪਿਓ ਨਾਲ, ਉਹਨਾਂ ਕੱਢੋ। ਪਰ ਉਹ ਮੋਹਰਿਓਂ ਕੀ ਕਹਿੰਦੇ ਨੇ? ਕਹਿੰਦੇ ਵੀ ਜ਼ਿਆਦਾ ਦੁੱਖ ਇਹਨੂੰ ਕਿਹੜੀ ਰਗ ਦੱਬੀ ਤੇ ਹੋਣਾ, ਇਸੇ ਤੇ ਹੋਣਾ ਸੀ, ਤਾਂ ਅਸੀਂ ਇਹ ਕਰ ਰਹੇ ਹਾਂ। ਇਹ ਅੰਬਰਦੀਪ ਭਾਜੀ ਨੂੰ ਸੋਚਣਾ ਚਾਹੀਦਾ, ਜਿਹੜੇ ਪਿੱਛੇ ਖੜੇ ਨਾਲ ਨਾਲ ਤੁਹਾਡੇ ਸਾਰੇ ਸਕੇ ਨਹੀਂ ਹੈਗੇ, ਜਿਹੜੇ ਹੱਸ ਹੱਸ ਕੇ ਬਹੁਤ ਚੰਗੀਆਂ ਗੱਲਾਂ ਕਰਦੇ, ਇਹ ਤੁਹਾਡੇ ਦੁਸ਼ਮਣ ਨੇ। ਦੂਜੇ ਪਾਸੇ ਲੋਕ ਕਹਿੰਦੇ ਕਿ ਉਹ ਬੱਚਾ ਰੋ ਰਿਹਾ, ਟਰੋਲ ਹੋ ਗਿਆ, ਉਹ ਦੁਖੀ ਹੋ ਗਿਆ, ਉਹਨੂੰ ਪਰੇਸ਼ਾਨੀਆਂ ਬਹੁਤ ਹੋ ਗਈਆਂ। ਉਸ ਬੱਚੇ ਲਈ ਇੱਕ ਮੈਸੇਜ ਹੈ ਔਰ ਬਹੁਤ ਪੋਜ਼ਿਟਿਵ ਗੱਲ ਦੱਸਣ ਲੱਗਿਆ ਵੀ ਜਦੋਂ ਟਾਈਗਰ ਸ਼ਰੋਫ ਆਇਆ ਸੀ, ਲੋਕਾਂ ਨੇ ਉਹਨੂੰ ਸੇਮ ਇਹੀ ਗੱਲਾਂ ਕੀਤੀਆਂ ਸੀ। ਉਹਨੇ ਬਾਡੀ ਬਣਾਈ, ਸਭ ਕੁਝ ਕੀਤਾ, ਹੁਣ ਮੂੰਹ ਭੰਨਤੇ ਨਾ ਸਾਰਿਆਂ ਲੋਕਾਂ ਨੇ। ਇਹ ਬੱਚੇ ਨੂੰ ਵੀ ਹਿੰਮਤ ਕਰਨੀ ਚਾਹੀਦੀ ਹੈ। ਇਹ ਇੰਡਸਟਰੀ ਇਦਾਂ ਦੀ ਆ, ਸਾਨੂੰ ਤੋੜਨ ਤੇ ਇਹਨਾਂ ਦਾ ਫੁੱਲ ਜ਼ੋਰ ਲੱਗਾ, ਪਰ ਸਾਡੇ ਤੋਂ ਜੋ ਹੁੰਦਾ ਅਸੀਂ ਕੀਤਾ। ਉਹ ਬੱਚੇ ਨੇ ਜਦੋਂ ਇਹਨਾਂ ਦਾ ਬਾਡੀ ਬਣਾ ਕੇ ਮੂੰਹ ਭੰਨਤਾ ਤੇ ਪਤਾ ਲੱਗ ਜਾਣਾ, ਨਹੀਂ ਤਾਂ ਮੇਰੇ ਕੋਲ ਛੱਡੋ, ਉਹ ਜਵਾਕ ਨੂੰ ਐਸਾ ਬਣਾ ਕੇ ਲਿਆਵਾਂਗੇ ਸਾਲੇ ਕੁਸਕਣਗੇ ਵੀ ਨਹੀਂ। ਹੈ ਤਾਂ ਇਹ ਉਹ ਬੰਦੇ ਜਿਨ੍ਹਾਂ ਦੀ ਕੋਈ ਆਪਣੇ ਸਾਲਿਆਂ ਦਾ ਜ਼ਮੀਰ ਹੀ ਨਹੀਂ ਹੈ। ਸਵੇਰ ਨੂੰ ਖੜੇ ਹੋ ਜਾਂਦੇ ਆ ਅੰਬਰਦੀਪ ਭਾਈ ਸਾਹਿਬ ਨਾਲ, ਉਹਨਾਂ ਨਾਲ ਗੱਲਾਂ ਕਰਦੇ ਆ ਤੇ ਦੂਜੇ ਪਾਸੇ ਕਿਸੇ ਹੋਰ ਪਾਸੇ ਚੱਲ ਜਾਂਦੇ। ਅੰਬਰਦੀਪ ਭਾਜੀ ਵੀ ਐਕਸਾਈਟਮੈਂਟ ਦੇ ਵਿੱਚ ਜਿਹੜਾ ਉਹਨਾਂ ਨੇ ਐਕਸਪ੍ਰੈਸ਼ਨ ਦਿੱਤਾ ਜਦੋਂ ਐਮੀ ਵਿਰਕ ਨੇ ਕਿਹਾ ਭਈ ਸਿਕਸ ਇੰਚ ਵੀ ਜ਼ਰੂਰ ਦੇਖਿਓ, ਤੇ ਉਹ ਗਲਤ ਸੀ। ਉਹ ਚਲੋ ਬੰਦੇ ਨੇ ਬਾਅਦ ਚ ਸੋਚਿਆ ਵੀ। ਇਸ ਤੋਂ ਅੱਗੇ ਚੱਲਦੇ ਜੀ, ਇੱਕ ਆ ਵਿਦਵਾਨ ਸਾਹਿਬ ਨੇ, ਇਹ ਕਹਿੰਦੇ ਆ ਜੀ ਚਾਰ ਚਾਰ ਫਿਲਮਾਂ ਰਿਲੀਜ਼ ਹੋਣੀਆਂ ਚਾਹੀਦੀਆਂ ਜਿੰਨੀਆਂ ਬਣਦੀਆਂ, ਹਿੰਦੀ ਵੀ ਤਾਂ ਚੱਲਦੀਆਂ ਹੀ ਆ, ਫਲਾਨਾ ਧਮਕਾਨਾ। ਉਹ ਕਹਿੰਦੇ ਭਾਈ ਹਿੰਦੀ ਦੀ ਆਡੀਅੰਸ ਕਿੰਨੀ ਆ, ਪੰਜਾਬੀਆਂ ਦੇ ਤਾਂ ਉਨੇ ਬੰਦੇ ਰਹਿਣੇ ਆ ਨਾ, ਤੇ ਲੋਕਾਂ ਕੋਲ ਇੰਨਾ ਪੈਸਾ ਵੀ ਨਹੀਂ ਆ ਤੁਹਾਡੀਆਂ ਚਾਰ ਚਾਰ ਇਧਰੋਂ ਸਿਨੇਮਾ ਚ ਨਿਕਲਣ ਉਧਰ ਵੜ ਜਾਣ, ਉਧਰੋਂ ਨਿਕਲਣ ਇੱਧਰ ਵੜ ਜਾਣ। ਤੁਸੀਂ ਐ ਕਰੋ ਨਾ, ਕੋਈ ਸਬਸਿਡੀ ਦਵਾਓ, ਕੁਛ ਉਹਨਾਂ ਨੂੰ ਐਸਾ ਦਵਾ ਦਿਓ ਫਿਲਮਾਂ ਦੇਖਣ ਵਾਲਿਆਂ ਨੂੰ ਖਾਸ ਛੂਟ, ਜਾਂ ਤੁਸੀਂ ਟਿਕਟਾਂ ਦੇ ਦੋਗੇ ਉਹਨਾਂ ਨੂੰ। ਟਿਕਟਾਂ ਤਾਂ ਤੁਸੀਂ ਦਿੰਦੇ ਨਹੀਂ ਨਾ, ਇਦਾਂ ਤਾਂ ਤੁਸੀਂ ਕੋਈ ਕਰਦੇ ਨਹੀਂ, ਤੁਸੀਂ ਉਹਨਾਂ ਦੀਆਂ ਜੇਬਾਂ ਨੂੰ ਲੁੱਟਣ ਨੂੰ ਪਏ ਹੋ।
ਹੈਂ? ਇਦਾਂ ਦੀਆਂ ਸਲਾਹਾਂ ਦੇਣ ਲਈ ਤੁਹਾਡੀ ਬਹੁਤ ਮਿਹਰਬਾਨੀ। ਇਹ ਤੁਹਾਡੀਆਂ ਫੇਕ ਸਲਾਹਾਂ ਨੇ। ਇਹ 'ਚ ਤੁਹਾਡੇ ਚਮਚਿਆਂ ਨੇ ਵੀ ਹੁਣ ਥੱਲੇ ਬੋਲਣਾ ਬਹੁਤ ਕੁਝ, ਹਨਾ, ਉਹਦੀ ਕੋਈ ਪਰਵਾਹ ਨਹੀਂ, ਪਰ ਜਿਹੜੀਆਂ ਚੀਜ਼ਾਂ ਗਲਤ ਨੇ, ਗਲਤ ਨੇ। ਉਸ ਬੱਚੇ ਨੂੰ ਇਹ ਸੋਚਣਾ ਚਾਹੀਦਾ ਤੇ ਅੰਬਰਦੀਪ ਭਾਈ ਸਾਹਿਬ ਨੂੰ ਗਾਂਹ ਲੋਕਾਂ ਦੇ ਨਾਲ ਥੋੜਾ ਸਹੀ ਚੱਲਣਾ ਚਾਹੀਦਾ। ਮੈਂ ਹਾਲਾਂਕਿ ਸੱਚ ਬੋਲਦਾ ਸੀ ਕਿਸੇ ਬੱਚੇ ਨਾਲ। ਹਾਂ, ਸਭ ਤੋਂ ਵੱਡੀ ਗੱਲ, ਮੇਰੇ ਨਾਲ ਕੋਈ ਬੰਦਾ ਬੈਠਾ ਸੀ ਜਿਹਤੋਂ ਮੈਂ ਵੀਡੀਓ ਪਾ ਰਿਹਾ, ਉਹ ਖਾਸ ਦੁਸ਼ਮਣ ਸੀ ਇਹਦਾ, ਭਾਈ ਸਾਹਿਬ ਦਾ, ਅੰਬਰਦੀਪ ਦਾ, ਪਰ ਉਹਨਾਂ ਨੇ ਬਹੁਤ ਦੁੱਖ ਮਨਾਇਆ ਸੀ ਇਸ ਬੱਚੇ ਦਾ। ਉਹ ਬੱਚੇ ਦੀ ਕੋਈ ਗਲਤੀ ਨਹੀਂ, ਬੱਚਾ ਬਹੁਤ ਸਿਆਣਾ ਹੋ ਸਕਦਾ ਜਾਂ ਹੈ ਵੀ। ਤੁਸੀਂ ਜਿਹੜੇ ਆਮ ਲੋਕ ਉਹਨੂੰ ਇਦਾਂ ਕਹਿ ਰਹੇ, ਇਹ ਬਦਤਮੀਜ਼ ਲੋਕ ਹੁੰਦੇ ਨਹੀਂ ਤਾਂ ਮਰਨ ਤੋਂ ਬਾਅਦ ਲੋਕਾਂ ਨੂੰ ਚੰਗਾ ਕਿਹਾ, ਜੀਂਦੇ ਜੀ ਨਹੀਂ ਕਿਸੇ ਨੂੰ ਨਹੀਂ ਸਾਂਭਿਆ। ਔਰ ਸਭ ਤੋਂ ਵੱਡੀ ਗੱਲ ਵੇ, ਫਿਲਮ ਫਲਾਪ ਹੋਣ ਦਾ ਕਾਰਨ ਇਹ ਹੈ ਕਿ ਜਿੰਨੇ ਵੀ ਪਿਓ ਆਏ ਨੇ ਜਾਂ ਰਿਸ਼ਤੇਦਾਰ ਆਏ ਨੇ, ਜਿਨ੍ਹਾਂ ਨੇ ਆਪਣਾ ਜਵਾਕ ਲਾਂਚ ਕੀਤਾ, ਪੈਸਾ ਆਪ ਲਾਇਆ, ਵੱਡੇ ਤੋਂ ਵੱਡੇ ਡਾਇਰੈਕਟਰ ਨੇ, ਉਹ ਫਿਲਮ ਫਲਾਪ ਹੀ ਹੋਈ ਆ। ਹਿਸਟਰੀ ਵਿੱਚ ਮੈਨੂੰ ਦੱਸ ਦਿਓ ਕਿਹੜੀ ਹਿੱਟ ਰਹੀ ਆ। ਇਦਾਂ ਨਹੀਂ ਹੁੰਦਾ। ਸੋ ਪਲੀਜ਼ ਇਹ ਚੀਜ਼ਾਂ ਨੂੰ ਸਮਝਿਆ ਕਰੋ। ਉਹ ਬੱਚੇ ਨੂੰ ਹਿੰਮਤ ਕਰਨੀ ਚਾਹੀਦੀ ਆ, ਕੋਈ ਘਬਰਾਉਣ ਵਾਲੀ ਲੋੜ ਨਹੀਂ। ਇਹ ਉਹ ਨੇ ਜਦੋਂ ਤੁਸੀਂ ਚੱਲ ਗਏ ਤੇ ਤੁਹਾਡੇ ਚਮਚੇ ਬਣੇ ਹੋਣਾ ਇਹਨਾਂ ਨੇ, ਤੁਹਾਡੇ ਨਾਲ ਫੋਟੋਆਂ ਖਿਚਾਉਂਦੇ ਫਿਰਦੇ ਹੋਣਾ ਔਰ ਪੈਸੇ ਦੇ ਪੁੱਤ ਨੇ। ਇਹਦੇ ਵਿੱਚ ਮੈਂ ਲਿਖਿਆ ਵੀ ਸੀ ਇੱਕ ਵਾਰੀ, ਅਕਸਰ ਮੈਂ ਸ਼ੇਰ ਬੋਲਦਾ ਹੁੰਦਾ, ਕਹਿੰਦਾ ਵੀ ਕਲਮ ਕਿਸੇ ਦੀ, ਨਾਮ ਕਿਸੇ ਦਾ, ਜਾਨ ਕਿਸੇ ਦੀ, ਜਾਮ ਕਿਸੇ ਦਾ। ਮੇਰੀ ਕਲਮ ਦੇ ਸਾਰੇ ਦੁਸ਼ਮਣ, ਮੈਂ ਕਦ ਲਿਖਿਆ ਹਾਣ ਕਿਸੇ ਦਾ। ਪਰਦੇ ਤੇ ਜੋ ਲੋਕ ਨੇ ਧਰਮੀ, ਉਹ ਲੁੱਟਣ ਭਗਵਾਨ ਕਿਸੇ ਦਾ। ਫਿਲਮੀ ਲੋਕ ਤੇ ਵੇਚਣਾ ਚਾਹੁੰਦੇ, ਅੱਲਾ ਮੇਰਾ ਰਾਮ ਕਿਸੇ ਦਾ। ਮਿਹਰਬਾਨੀ, ਸ਼ੁਕਰੀਆ।